ਮਨਜੀਤ ਸਿੰਘ ਵਰਗੇ ਘਟੀਆ ਪੁਲਿਸ ਮੁਲਾਜ਼ਮ, ਇਹ ਤਾਂ ਪੂਰਾ ਸਾਨੂੰ ਬਲੈਕਮੇਲ ਕਰ ਰਹੇ ਨੇ, ਸਾਨੂੰ ਧਮਕੀਆਂ ਦੇ ਰਹੇ ਨੇ, ਸਾਨੂੰ ਕਹਿੰਦੇ ਨੇ ਤੁਹਾਨੂੰ ਅਸੀਂ ਮਰਵਾ ਦੇਣਾ ਹੈ, ਭਾਨੇ ਨੇ ਤੁਹਾਨੂੰ ਮਾਰ ਦੇਣਾ ਹੈ, ਤੁਹਾਡਾ ਉਹੀ ਹਾਲ ਕਰਾਂਗੇ ਜਿਹੜਾ ਤੁਹਾਡੇ ਪਿਓ ਦਾ ਕੀਤਾ ਸੀਗਾ। ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਵੀਡੀਓ ਮੈਂ ਬਣਾਉਣ ਲੱਗੀ ਹਾਂ ਮਨਜੀਤ ਸਿੰਘ ASI ਚੌਂਕੀ ਇੰਚਾਰਜ ਭੁੰਨਰਹੇੜੀ ਦੇ ਖਿਲਾਫ। 2022 ਦੇ ਵਿੱਚ ਅਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਅਸੀਂ ਮਨਜੀਤ ਸਿੰਘ ਦਾ ਜ਼ਿਕਰ ਕੀਤਾ ਸੀ ਵੀ ਕਿਸ ਤਰੀਕੇ ਨਾਲ ਇਹ ਮਨਜੀਤ ਸਿੰਘ ਸਾਨੂੰ ਬਲੈਕਮੇਲ ਕਰਦਾ ਹੈ ਤੇ ਸਾਨੂੰ ਧਮਕੀਆਂ ਦਿੰਦਾ ਹੈ। ਇਹ ਉਹੀ ਮਨਜੀਤ ਸਿੰਘ ਹੈ ਜਿਹੜਾ ਸਾਡੇ ਘਰ ਦੇ ਬਾਹਰ ਆ ਕੇ ਸਾਡੀਆਂ ਰੇਕੀਆਂ ਕਰਦਾ ਰਿਹਾ ਤੇ ਸਾਡੀ ਇਨਫੋਰਮੇਸ਼ਨ BHANE SIDHU ਨੂੰ ਦਿੰਦਾ ਰਿਹਾ ਹੈ, ਤਾਂ ਕਿ ਇਹ ਸਾਡਾ ਨੁਕਸਾਨ ਕਰ ਸਕਣ। ਇਹ ਉਹੀ ਮਨਜੀਤ ਸਿੰਘ ਹੈ ਜਿਹਨੂੰ ਅਦਾਲਤਾਂ ਦਾ ਕੋਈ ਡਰ ਨਹੀਂ। ਇਹਦੇ ਤੇ ਬਾਈ ਨੇਮ ਹਾਈ ਕੋਰਟ ਦੇ ਵਿੱਚ ਰਿਟ ਚੱਲਦੀ ਹੈ। ਇਹ ਕਹਿੰਦਾ, ਤੂੰ ਮੇਰਾ ਕੀ ਵਿਗਾੜ ਲਿਆ, ਤੂੰ ਦੋ ਚਾਰ ਰਿਟਾਂ ਹੋਰ ਗੇਰ ਆ, ਵੀ ਤੂੰ ਜੋ ਮਰਜ਼ੀ ਕਰ, ਵੀ ਮੈਂ ਭਾਨੇ ਦਾ ਸਾਥ ਨਹੀਂ ਛੱਡਣਾ, ਕਿਉਂਕਿ ਮੇਰਾ ਡਿਪਾਰਟਮੈਂਟ ਮੇਰੇ ਨਾਲ ਹੈ। ਮੇਰੀ ਤਾਂ ਤੇਰੀ ਰਿਟ ਪਾਉਣ ਤੋਂ ਬਾਅਦ ਪ੍ਰਮੋਸ਼ਨਾਂ ਹੋ ਗਈਆਂ, ਮੇਰੇ ਡਿਪਾਰਟਮੈਂਟ ਨੇ ਮੇਰੀ ਪ੍ਰਮੋਸ਼ਨਾਂ ਕਰਤੀਆਂ। ਇਹ ਉਹੀ ਮਨਜੀਤ ਸਿੰਘ ਹੈ ਜਿਹਨੇ ਭਾਨੇ ਨਾਲ 5 ਕਿੱਲੇ ਕਾਰਮੇ ਹੋਏ ਨੇ ਵੀ ਤੂੰ ਕਬਜ਼ੇ ਕਰ, ਜਿਹੜੇ ਮਰਜ਼ੀ ਜਾਇਜ਼ ਨਜਾਇਜ਼ ਹਥਿਆਰ ਲੈ ਕੇ ਆ, ਜਿਹੜੇ ਮਰਜ਼ੀ ਗੁੰਡੇ ਬਦਮਾਸ਼ ਲੈ ਕੇ ਆ, ਵੀ ਮੈਂ ਤੇਰੇ ਤੇ ਪਰਚਾ ਦਰਜ ਨਹੀਂ ਕਰਦਾ, ਕੁਛ ਨਹੀਂ ਕਰਦਾ। ਇਹ ਉਹੀ ਮਨਜੀਤ ਸਿੰਘ ਹੈ ਜਿਹਦੇ ਟਾਈਮ ਦੇ ਵਿੱਚ BHANE SIDHU ਤੇ 166 ਨੰਬਰ FIR ਥਾਣੇ ਸਦਰ ਦੇ ਵਿੱਚ ਹੋਈ ਸੀ, ਪਰ ਅੱਜ ਤੱਕ ਇਹਨਾਂ ਨੇ ਉਹਦੇ ਰਿਗਾਰਡਿੰਗ ਕੁਛ ਨਹੀਂ ਕੀਤਾ। ਇਹ ਉਹੀ ਮਨਜੀਤ ਸਿੰਘ ਹੈ ਜਿਹਨੂੰ ਅੱਜ ਵੀ ਜੇ ਕੋਈ ਦਰਖਾਸਤ ਦੇ ਦਈਏ, ਕੋਈ ਫੋਨ ਕਰ ਦਈਏ, ਸਾਨੂੰ ਕਹਿੰਦਾ, ਜਾ SSP ਕੋਲ ਚਲ ਜਾ, ਮੈਂ ਤਾਂ ਤੇਰਾ ਕੁਛ ਨਹੀਂ ਕਰਦਾ। ਐਂਡ now ਇਹ ਪਹਿਲਾਂ 2022 ਦੇ ਵਿੱਚ ਵੀ ਇੱਥੇ ਸੀਗਾ ਚੌਂਕੀ ਇੰਚਾਰਜ, ਉਦੋਂ ਇਹਨਾਂ ਦਾ ਮਕਸਦ ਫੁੱਲਫਿਲ ਨਹੀਂ ਸੀ ਹੋਇਆ ਕਿਸੇ ਕਿਸੇ ਕਾਰਨ ਕਰਕੇ, ਤੇ ਹੁਣ ਦੁਬਾਰਾ ਇਹ ਦੁਬਾਰਾ ਉਹੀ ਸੇਮ ਜਗ੍ਹਾ ਦੇ ਵਿੱਚ ਸਿਫਾਰਸ਼ਾਂ ਪਵਾ ਪਵਾ ਕੇ ਆਪਣੀਆਂ ਕਿਸੇ ਦੀਆਂ ਜਿੱਥੇ ਵੀ ਦੁਬਾਰਾ ਉਹੀ ਚੌਂਕੀ ਦੇ ਵਿੱਚ ਆ ਗਿਆ। ਮੈਂ ਇਹਨੂੰ ਖੁਦ ਦੇਖਿਆ BHANE SIDHU ਨਾਲ ਇਨਵੋਲਵਮੈਂਟ ਕਰਦੇ ਹੋਏ, BHANE SIDHU ਨਾਲ ਹੱਥ ਮਿਲਾਉਂਦੇ ਹੋਏ। ਤੇ ਇਹ ਆ ਕੇ ਮੈਨੂੰ ਕਹਿ ਦਿੰਦਾ ਸੀਗਾ ਵੀ ਮੈਂ ਤਾਂ ਮੌਕੇ ਤੇ BHANE SIDHU ਹੈ ਹੀ ਨਹੀਂ ਜੀ, ਮੈਂ ਮੌਕੇ ਤੇ ਭਾਨਾ ਸਿੱਧੂ ਮਿਲਿਆ ਹੀ ਨਹੀਂ, ਜਦ ਕਿ ਉੱਥੇ ਖੜ ਕੇ ਉਹਦੇ ਨਾਲ ਹੱਥ ਮਿਲਾ ਕੇ, ਉਹਦੇ ਨਾਲ ਖਾ ਪੀ ਕੇ, ਉਹਦੇ ਤੋਂ ਪੈਸੇ ਲੈ ਲੂ ਕੇ ਇਹ ਵਾਪਸ ਆ ਜਾਂਦਾ ਸੀ ਤੇ ਮੈਨੂੰ ਇਹ ਕਹਿ ਦਿੰਦਾ ਸੀ, ਉਲਟਾ ਮੈਨੂੰ ਹੀ ਧਮਕੀਆਂ ਇਹ ਦਿੰਦਾ ਸੀਗਾ। ਜੇ ਕੋਈ ਹੋਰ ਚਾਰ ਬੰਦੇ ਖੜੇ ਹੁੰਦੇ ਸੀਗੇ, ਇਹ ਕਹਿ ਦਿੰਦਾ ਸੀ ਵੀ ਤੂੰ ਨਹੀਂ ਜੀ, ਭਾਨਾ ਸਿੱਧੂ ਹੈ ਨਹੀਂ ਸੀ ਜੀ ਉੱਥੇ। ਜੇ ਮੈਂ ਇਕੱਲੀ ਹੋਵਾਂ, ਇਹ ਮੈਨੂੰ ਧਮਕੀਆਂ ਦਿੰਦਾ ਸੀ ਵੀ ਤੂੰ ਕਿਵੇਂ ਨਹੀਂ ਛੱਡਦੀ ਜ਼ਮੀਨ, ਤੇਰੀ ਤੇ ਤਾਂ ਅਸੀਂ ਕਬਜ਼ਾ ਕਰਨਾ ਹੀ ਹੈ। ਹੁਣ ਇਹਦਾ ਪਰਸਨਲ ਇੰਟਰਸਟ ਵੀ ਇੱਕ ਇੱਥੇ ਫੈਕਟਰ ਹੈਗਾ, ਜਿਸ ਦੇ ਕਰਕੇ ਬਾਰ-ਬਾਰ ਇਹ ਉਹੀ ਚੌਂਕੀਆਂ ਦੇ ਵਿੱਚ ਆਪਣੀਆਂ ਬਦਲੀਆਂ ਕਰਾਉਂਦੇ ਨੇ। ਇਹਦਾ ਇੱਕ ਹੋਰ ਭਰਾ ਦਲਜੀਤ ਕਾਹਲੋਂ ਆਇਆ ਸੀ, ਉਹਨੇ ਵੀ ਭਾਨੇ ਦਾ ਸਾਥ ਦਿੱਤਾ ਸੀ, ਕਿਉਂਕਿ ਇਹ ਸਾਰੇ ਬੰਦੇ ਇੱਕੋ ਹੀ ਬੰਦਾ ਹੈਗਾ ਜਿਹੜਾ ਆਪਣਾ ਇਹ ਚੌਂਕੀਆਂ ਦੇ ਵਿੱਚ ਲਾਉਂਦੇ ਨੇ, ਆਪਣੇ ਮਤਲਬ ਦੇ ਬੰਦੇ ਲੈ ਕੇ ਆਉਂਦੇ ਨੇ। ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕਿੱਥੇ ਤੱਕ ਪਹੁੰਚ ਹੈ, ਜੋ ਵੀ ਬੰਦਾ ਕਰ ਰਿਹਾ ਹੈ, ਰੱਬ ਜਾਣੇ ਕਿਹਦੀ ਪਹੁੰਚ ਹੈ, ਕੀ ਹੈ, ਕਿਹੜੇ ਹਿਸਾਬ ਨਾਲ ਇਹ ਬੰਦੇ ਲੈ ਕੇ ਆਉਂਦੇ ਨੇ। ਪਰ ਇਹ ਸਾਡੇ ਖਿਲਾਫ ਜਿਹੜੇ ਜਿਹੜੇ ਵੀ ਬੰਦੇ ਨੇ, ਜਿਹੜੇ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਉੱਥੇ ਲੱਗਦੇ ਨੇ। ਤੇ ਇਹ ਮਨਜੀਤ ਸਿੰਘ ਹੈ ਜਿਹੜਾ, ਇਹ ਪਬਲਿਕ ਸਰਵੈਂਟ ਘੱਟ ਤੇ ਭਾਨੇ ਦਾ ਸਰਵੈਂਟ ਇਸ ਟਾਈਮ ਜ਼ਿਆਦਾ ਬਣਿਆ ਹੋਇਆ ਹੈ। ਕਿਉਂ? ਕਿਉਂਕਿ ਇਹਦਾ ਮਕਸਦ ਇਹੀ ਹੈ ਵੀ ਮੈਂ ਤੈਨੂੰ ਕਬਜ਼ਾ ਕਰਾ ਕੇ ਦਊਂਗਾ, ਤੂੰ ਮੈਨੂੰ ਵਿੱਚੋਂ ਦੇਈਂ 5 ਕਿੱਲੇ, ਠੀਕ ਹੈ, ਵੀ ਮੈਂ ਇਹ ਕੁੜੀਆਂ ਨੂੰ ਕੁਝ ਨਹੀਂ ਸਮਝਦਾ।
ਚਾਹੇ ਜੋ ਮਰਜ਼ੀ ਰੌਲਾ ਪਾਈ ਜਾਣ, ਜੋ ਮਰਜ਼ੀ ਕਰੀ ਜਾਣ, ਵੀ ਮੈਂ ਤੇਰਾ ਬਾਲ ਵਿੰਗਾ ਹੋਣ ਨਹੀਂ ਦੇਣਾ। ਇਹਨੇ ਭਾਨੇ ਨਾਲ ਇਹਦੀ ਇਹ ਕਮਿਟਮੈਂਟ ਹੈ। ਤੇ ਇਹ ਸਾਡੀ ਕੋਈ ਵੀ ਦਰਖਾਸਤਾਂ ਤੇ ਕੋਈ ਵੀ ਇਹਨੇ ਕਾਰਵਾਈ ਅੱਜ ਤੱਕ ਕੀਤੀ ਨਹੀਂ, ਸਾਡੇ ਕੋਈ ਵੀ ਫੋਨ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਮੇਰਾ ਪੂਰਾ ਵਿਸ਼ਵਾਸ ਜਿਹੜਾ ਹੈਗਾ ਉੱਠ ਚੁੱਕਿਆ। ਮੈਂ ਐਸਐਸਪੀ ਸਾਹਿਬ ਨੂੰ ਬਹੁਤ ਵਾਰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਦੋਂ ਤੱਕ ਉੱਥੇ ਦੋ ਚਾਰ ਰੈਫਰੈਂਸ ਹੋਣ ਨਾ, ਆਮ ਬੰਦਾ ਨਹੀਂ ਪਹੁੰਚ ਕਰ ਸਕਦਾ। I am really really sorry to say that ਕੋਈ ਆਮ ਬੰਦਾ ਮਿਲਣਾ, ਆਮ ਬੰਦੇ ਦਾ ਮਿਲਣਾ ਐਸਐਸਪੀ ਸਾਹਿਬ ਨਾਲ ਔਖਾ ਹੈ। ਡੀਆਈਜੀ ਸਾਹਿਬ ਨੂੰ ਨੋਟਿਸ ਦੇ ਵਿੱਚ ਲਿਆਏ, ਹੋਮ ਮਿਨਿਸਟਰੀ ਤੱਕ ਚਿੱਠੀਆਂ ਪਾਈਆਂ, ਡੀਜੀਪੀ ਸਾਹਿਬ ਨੂੰ ਮੇਲਸ ਪਾਈਆਂ ਹੋਈਆਂ, ਬਟ ਅੱਜ ਤੱਕ ਪੰਜਾਬ ਪਟਿਆਲਾ ਪੁਲਿਸ ਨੇ ਇਹ BHANE SIDHU ਤੇ ਕੋਈ ਐਕਸ਼ਨ ਨਹੀਂ ਲਿੱਤਾ, ਕੁਛ ਨਹੀਂ ਕੀਤਾ। ਹੁਣ ਪ੍ਰੈਜ਼ੈਂਟ ਸਿਚੁਏਸ਼ਨ ਇਹ ਹੈ ਵੀ ਅਸੀਂ ਆਪਣੀ ਪਿੰਡ ਆਪਣੀ ਜ਼ਮੀਨ ਦੇ ਵਿੱਚ ਚਲੋ ਜੀਰੀ ਲਾ ਲਈ ਉਦੋਂ, ਕਿਉਂਕਿ ਇਹਨਾਂ ਦੀ ਟਰਾਂਸਫਰ ਹਲੇ ਹੋਈ ਸੀ, ਇਹਨੂੰ ਚਾਰਜ ਨਹੀਂ ਸੀ ਮਿਲਿਆ, ਅਸੀਂ ਆਪਣੀ ਜੀਰੀ ਲਾ ਲਈ। ਹੁਣ ਇਹ ਬੰਦਾ ਸਾਨੂੰ ਕਹਿ ਰਿਹਾ ਵੀ ਮੈਂ ਇੱਥੇ ਹੈਗਾ, ਮੈਂ ਤੁਹਾਨੂੰ ਜੀਰੀ ਨਹੀਂ ਵੱਢਣ ਦਿੰਦਾ, ਮੈਂ ਭਾਨੇ ਨੂੰ ਵਢਾਊਂਗਾ ਜੀਰੀ, ਮੈਂ ਤੁਹਾਡੀ ਜ਼ਮੀਨ ਤੇ ਕਬਜ਼ੇ ਕਰਾਊਂਗਾ। 166 ਨੰਬਰ ਪਰਚਾ ਭਾਨੇ ਤੇ ਦਰਜ ਹੋਇਆ ਹੋਇਆ, ਉਸ ਦੇ ਬਾਵਜੂਦ ਵੀ ਇਹ BHANE SIDHU ਨੂੰ ਇੱਥੋਂ ਬਾਹਰ ਨਹੀਂ ਕੱਢਦੇ ਜ਼ਮੀਨ ਦੇ ਵਿੱਚੋਂ, ਕੁਛ ਨਹੀਂ ਇਹ ਕਰਦੇ। ਉਹਦੇ ਖਿਲਾਫ ਕੋਈ ਵੀ ਬੰਦਾ ਕੋਈ ਵੀ ਐਕਸ਼ਨ ਲੈਣ ਨੂੰ ਤਿਆਰ ਨਹੀਂ ਹੈ। ਮੈਂ ਹਰ ਇੱਕ ਪੁਲਿਸ ਵਾਲੇ ਕੋਲ, ਅਫਸਰ ਕੋਲ ਪਹੁੰਚ ਕਰ ਲਈ। ਜਦੋਂ ਇਹਨਾਂ ਨੂੰ ਪੁੱਛੋ, ਇਹਨਾਂ ਦਾ ਇੱਕੋ ਜਵਾਬ ਹੁੰਦਾ ਵੀ ਮੈਡਮ ਸਾਨੂੰ ਉੱਤੋਂ ਫੋਨ ਆਉਂਦਾ। ਹੁਣ ਉੱਤੋਂ ਪਤਾ ਨਹੀਂ ਕਿਹੜੇ ਰੱਬ ਦਾ ਫੋਨ ਆਉਂਦਾ ਇਹਨਾਂ ਨੂੰ ਵੀ ਇਹ ਭਾਨੇ ਤੇ ਐਕਸ਼ਨ ਨਹੀਂ ਲੈ ਸਕਦੇ। ਹੁਣ ਉਹ ਉੱਤੋਂ ਕਿਹਦਾ ਫੋਨ ਆਉਂਦਾ ਉਹ ਰੱਬ ਜਾਣੇ ਕਿਹਦਾ ਫੋਨ ਆਉਂਦਾ। ਤੇ ਪੁਲਿਸ ਮੁਲਾਜ਼ਮ ਕਹਿੰਦੇ ਨੇ ਵੀ ਸਾਡੇ ਹੱਥ ਜੀ ਬੰਨੇ ਹੋਏ ਨੇ। ਤੇ ਇਹ ਜੇ ਮਨਜੀਤ ਸਿੰਘ ਵਰਗੇ ਘਟੀਆ ਪੁਲਿਸ ਮੁਲਾਜ਼ਮ ਇਹ ਤਾਂ ਪੂਰਾ ਸਾਨੂੰ ਬਲੈਕਮੇਲ ਕਰ ਰਹੇ ਨੇ, ਸਾਨੂੰ ਧਮਕੀਆਂ ਦੇ ਰਹੇ ਨੇ, ਸਾਨੂੰ ਕਹਿੰਦੇ ਨੇ ਤੁਹਾਨੂੰ ਅਸੀਂ ਮਰਵਾ ਦੇਣਾ, ਭਾਨੇ ਨੇ ਤੁਹਾਨੂੰ ਮਾਰ ਦੇਣਾ, ਤੁਹਾਡਾ ਉਹੀ ਹਾਲ ਕਰਾਂਗੇ ਜਿਹੜਾ ਤੁਹਾਡੇ ਪਿਓ ਦਾ ਕੀਤਾ ਸੀਗਾ। ਇਹ ਹੁਣ ਇਹ ਘਟੀਆ ਹਰਕਤਾਂ ਤੇ ਇਹ ਉਤਰਿਆ ਏ। ਹੁਣ ਮੇਨਲੀ ਗੱਲ ਇਹ ਹੈ ਵੀ ਸਾਨੂੰ ਨੁਕਸਾਨ ਜਿਹੜਾ ਹੋ ਰਿਹਾ, ਸਾਡੇ ਕੋਈ ਵੀ ਸਾਡੇ ਕੇਸ ਤੇ ਕਾਰਵਾਈ ਨਹੀਂ ਹੋ ਰਹੀ। ਰੀਸੈਂਟਲੀ ਸੀਐਮ ਮਾਨ ਦੇ ਕੋਲ ਵੀ ਅਸੀਂ ਗੁਹਾਰ ਲਾਈ ਹੈ ਮਦਦ ਦੀ ਵੀ ਸਾਡੀ ਮਦਦ ਕਰੋ, ਤੁਸੀਂ ਰਾਜੇ ਹੋ। ਇਸ ਵੀਡੀਓ ਦੇ ਰਾਹੀਂ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੂੰਗੀ ਵੀ ਸਰ ਤੁਹਾਨੂੰ ਅਸੀਂ ਪੂਰੀ ਕਹਾਣੀ ਦੱਸਤੀ ਵੀ ਕਿਹਦੀ ਕਿੱਥੇ ਕੀ ਕੀ ਇਨਵੋਲਵਮੈਂਟ ਹੈ। ਜੇ ਹੁਣ ਵੀ ਤੁਸੀਂ ਸਰ ਕੋਈ ਸਟੈਪ ਨਾ ਚੱਕਿਆ ਤੇ ਫੇਰ ਮੈਨੂੰ ਨਹੀਂ ਪਤਾ, ਫੇਰ ਇਹਦਾ ਇਹੀ ਮਤਲਬ ਨਿਕਲਦਾ ਸਰ ਵੀ ਤੁਸੀਂ ਮਤਲਬ ਦਿਖਾਉਣ ਨੂੰ ਹੀ ਇਹ ਤੁਹਾਨੂੰ ਗਾਲਾਂ ਕੱਢਦਾ ਜਾਂ ਤੁਸੀਂ ਦਿਖਾਉਣ ਨੂੰ ਇਹਦੇ ਤੇ ਪਰਚੇ ਪਾਤੇ ਸੀਗੇ at that point of time, but ਵਿੱਚੋਂ ਵਿੱਚ ਤੁਸੀਂ ਮਿਲੇ ਹੋਏ ਹੋ ਤੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ। ਕਿਉਂਕਿ ਜੇ ਇਹ ਨਾ ਹੁੰਦਾ ਤਾਂ ਸਾਡੇ ਮਸਲੇ ਤੇ ਕਾਰਵਾਈ ਹੋਣੀ ਸੀ ਸਰ, ਸਾਡੇ ਮਸਲੇ ਤੇ ਕਾਰਵਾਈ ਹੋਣੀ ਸੀ। ਇੱਥੋਂ ਤੱਕ ਕਿ ਆਹ ਗੱਲ ਵੀ BHANE SIDHU ਤੇ ਪਰਚੇ ਪਾ ਕੇ ਇਹਨੂੰ ਹੀਰੋ ਬਣਾਇਆ ਤੇ ਉਸ ਤੋਂ ਬਾਅਦ ਇਹ ਤੇ ਕੈਂਸਲ ਕਰਤੇ, ਸੋ that ਵੀ ਕਿ ਇਹ ਹੀਰੋ ਬਣ ਜਾਏ ਤੇ 2027 ਦੇ ਵਿੱਚ ਅਸੀਂ ਇਹਨੂੰ ਯੂਜ਼ ਕਰ ਸਕੀਏ। ਤੇ ਇਹਦੇ ਵਿੱਚ ਇਹ ਗੱਲ ਆਮ ਆਦਮੀ ਪਾਰਟੀ ਦੇ ਹੀ ਕਿਸੇ ਵਿਧਾਇਕ ਦੇ ਵੱਲੋਂ ਆਈ ਹੈ, ਤਾਂ ਇਹਦਾ ਮਤਲਬ ਇਹ ਨਿਕਲਦਾ ਵੀ ਤਾਂ ਹੀ ਭਾਨੇ ਦੇ ਖਿਲਾਫ ਕੁਝ ਨਹੀਂ ਹੁੰਦਾ, ਕਿਉਂਕਿ ਵਿੱਚੋਂ ਵਿੱਚੋਂ ਮਿਲੇ ਹੋਏ ਨੇ, ਉੱਤੋਂ ਉੱਤੋਂ ਇਹ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ। ਜਾਂ ਮਾਨ ਸਾਹਿਬ ਤੁਹਾਡੀ ਕੋਈ ਹੋਰ ਮਜਬੂਰੀ ਹੈ, ਤੁਸੀਂ ਹਾਂ ਨਾ ਸਾਨੂੰ ਤੁਸੀਂ ਮਤਲਬ ਕੋਈ ਜਵਾਬ ਦਿਓ, ਤੁਸੀਂ ਇੱਥੇ ਕੋਈ ਕਾਰਵਾਈ ਕਰੋ।